ਹਾਂਜੀ ਦੋਸਤੋ, ਵੀਡੀਓ ਵੇਖ ਰਹੇ
ਲਓ ਵੀ ਇੱਧਰ ਵੀ ਮੇਰੇ ਹਿਸਾਬ ਨਾਲ ਲੈਣ ਜੀ ਚਲਾ ਕੇ ਇੱਧਰ ਵੀ ਹੋ ਗਿਆ ਕੰਮ।
ਜਿਹੜੇ ਵੀਰਾਂ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਕੱਟੇ ਵਿਖਾਉਣੇ ਆ ਦੋ ਟੌਪ ਕੱਟੇ ਪਹੁੰਚੇ ਆ।
ਆ ਮਾੜਾ ਮੋਟਾ ਹੀ ਕੋਈ ਨੰਬਰਾਂ ਦਾ ਹੇਰ ਫੇਰ ਆ ਗਾਂਹ ਪਿਛਾਂਹ ਇੱਕ ਹੁਣ ਦੇਵਤੇ ਧਿਆਈ ਜਾਂਦੇ ਆ ਸਾਰੇ ਜਾਣੇ।
ਇਹਨਾਂ ਦਾ ਰਿਜ਼ਲਟ ਆ ਦੋ ਦੰਦ ਕੱਟੇ ਪਹੁੰਚੇ ਆ।
ਸੁੱਕਾ ਸੱਕਾ ਸੁੱਕੀ ਜਾਂਦੇ ਡੱਬੇ ਡੁੱਬੇ।
ਇਹ ਬਣਦੀ ਆ। ਇੱਕ ਤੇ ਇੱਕ ਟੌਪ ਕੱਟਾ ਪਹੁੰਚਿਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਹੁਤ ਸ਼ਾਨਦਾਰ ਕੱਟੇ ਪਹੁੰਚੇ ਆ।
ਕੰਮ
ਜਿਹੜਾ ਕੱਟਾ ਤੁਸੀਂ ਸਾਹਮਣੇ ਸਕਰੀਨ 'ਤੇ ਵੇਖ ਰਹੇ ਹੋ, ਐਮ ਉਨੱਤੀ ਦਾ ਕੱਟਾ ਜੀ, ਐਮ ਉਨੱਤੀ ਦਾ।
ਬੰਦਾ ਡੱਬੇ ਸੁੱਕੀ ਜਾਂਦਾ।
ਲੈ ਵੀ ਦੋਸਤੋ, ਐਡੇ ਵੱਡੇ ਕੱਟੇ ਵੇਖਣੇ ਜਾਂ ਦੇਖਣੇ ਬਹੁਤ ਔਖੇ ਆ ਵੀ ਚੁਣ ਕੇ ਆਉਂਦੇ ਪਿੰਡਾਂ ਦੇ ਵਿੱਚੋਂ।
ਕੋਟ ਫੌਜੀ ਦਾ।
ਇਹਨਾਂ ਚੁਣ ਕੇ ਜੱਜ ਸਾਹਿਬ ਰਿਜ਼ਲਟ ਕੱਢਦੇ ਆ ਤੇ ਇਹਨਾਂ ਦੀ ਖੂਬਸੂਰਤੀ ਵੇਖਣੀ ਬਣਦੀ ਆ।
ਸਰਪੇ ਰੋਟੀ ਖਾਣ ਗਿਆ।
ਇੱਕ ਤੋਂ ਇੱਕ ਟੌਪ ਕੱਟਾ ਪਹੁੰਚਿਆ।
ਆ ਬਟੂਆ ਲੈਣ ਆਇਆ ਬੰਦੇ।
ਬਹੁਤ ਸ਼ਾਨਦਾਰ ਕੱਟਾ ਆ ਪਹੁੰਚੇ ਆ ਦੋ ਦੰਦ ਦੇ ਵਿੱਚ, ਜਿਹੜਾ ਇੱਕ ਐਲ ਡੀ ਐਫ ਚ ਮੇਲਾ ਹੋ ਰਿਹਾ ਹੈ, D L F A ਚ ਮੇਲਾ ਹੋ ਰਿਹਾ, ਤੁਸੀਂ ਦੇਖ ਰਹੇ ਹੋ। ਤੇ ਇਹਨਾਂ ਦਸਾਂ ਦੇ ਵਿੱਚੋਂ ਹੀ ਰਿਜ਼ਲਟ ਆਉਣਾ ਵੀ ਪਹਿਲੇ, ਦੂਜੇ, ਤੀਜੇ ਨੰਬਰ ਦਾ ਕਿਹੜਾ ਆਊਗਾ, ਤੁਹਾਨੂੰ ਸਮਝ ਵਿਖਾਉਂਦੇ ਆ ਤੇ ਵੀਡੀਓ ਐਂਡ ਤੱਕ ਜ਼ਰੂਰ ਵੇਖਣਾ। ਉਹਦੇ ਵਿੱਚ ਤੁਹਾਨੂੰ ਸਾਰਾ ਪਤਾ ਵੀ ਕਿਹੜਾ ਕਿਹੜਾ ਬੱਚਾ ਕਿਹਦਾ ਕਿਹਦਾ ਬੱਚਾ ਹੈ, ਉਹ ਸਾਰਾ ਕੁਝ
ਬਾਈ ਪੱਪੂ ਸੰਧੂ ਆਇਆ ਆ। ਬਹੁਤ ਵਾਰੀ ਬੋਲੀ ਜਾਂਦੇ ਆ ਕੱਲ ਤੇ ਅਸੀਂ ਹੱਬੇ।
ਤੁਸੀਂ ਦੇਖ ਸਕਦੇ ਹੋ।
ਰੁਸਤਮ ਹਿੰਦ।
ਹਾਂਜੀ ਸਰ, ਹੋਏ ਨਾਲ ਹੋ ਜਾਓ ਬਾਈ ਬਾਈ ਨਾਲ ਹੋ ਜਾਓ। ਆ ਬਾਈ ਨੂੰ ਆਵਾਜ਼ ਦੇ ਦਿਓ, ਪੱਪੂ ਸੰਧੂ ਨੂੰ ਬੁਲਾ ਲਓ ਤੇ ਵਰਿੰਦਰ ਬਾਜਵਾ। ਹਾਂਜੀ ਸਰ, ਦੇਖੋ।
ਬਾਈ ਜੀ, ਪੱਪੂ ਸੰਧੂ ਜੀ ਆ ਜਾਓ ਜੀ। ਵਰਿੰਦਰ ਬਾਜਵਾ, ਵਰਿੰਦਰ ਬਾਜਵਾ ਰਾਵੀ ਵਾਲੇ ਬਾਈ ਆ ਜਾਓ। ਜਿਹਦੇ ਫੁੱਲ ਵੱਜੀ ਜਾਂਦਾ ਬਾਈ, ਉਹ ਗੇੜਾ ਦੇ ਚੱਲੋ ਇੱਧਰ, ਗੇੜਾ ਦੇ ਚੱਲੋ ਸੰਗਤ ਨੂੰ।
ਜੀ ਐਮ ਉਨੱਤੀ ਦਾ ਕੱਟਾ ਜੀ, ਐਮ ਉਨੱਤੀ ਦਾ ਕੱਟਾ ਜੀ।
ਹਾਂਜੀ ਸਰ। ਹਾਂਜੀ ਸਰ, ਦੇਖਿਓ।
ਅੱਠ ਨੰਬਰ ਤੇ।
ਹਾਂਜੀ, ਦੇਖਿਓ ਸਰ।
ਹਾਂਜੀ ਹਾਂਜੀ, ਅੱਠ ਨੰਬਰ ਤੇ।
ਹਾਂਜੀ, ਦੇਖਿਓ ਸਰ, ਦੇਖਿਓ। Okay sir.
ਨੌ ਸੌ ਤਰੇਹਠ ਜੀ।
ਨੰਬਰ ਤੇ, ਸੱਤ ਨੰਬਰ ਤੇ ਆ ਗਏ ਨੌ ਸੌ ਤਰੇਸਠ।
ਨੌ ਸੌ ਤਰੇਹਠ ਲਿਆਓ ਜੀ, ਇੱਧਰ ਲਿਆਓ। ਕਿਹੜੇ ਬੋਲਦਾ ਜੀ? ਉਹ ਪਤਾ ਹੀ ਨਹੀਂ ਬੋਲਦੇ ਬੋਲ ਕਿਹੜੇ ਦਾ ਹੈ? ਵੀਰ ਲక్ష్ਮੀ ਡੇਅਰੀ ਫਾਰਮ ਦੇ ਵੀਰ ਦਾ ਬੱਚਾ ਜੀ।
ਲక్ష్ਮੀ ਡੇਅਰੀ ਫਾਰਮ ਵੀਰ ਦਾ ਬੱਚਾ ਹੈ।
ਮਾਂ ਦਾ ਦੁੱਧ ਤੀਹ ਕਿਲੋ ਹੈ ਜੀ। ਕਿਹੜੇ ਬੋਲਦਾ ਜੀ? ਹਾਂਜੀ, ਪੰਜਾਬੀ ਲੀਟਰ, ਵੈਰੀ ਗੁੱਡ।
ਪੰਚਾਇਤੀ ਬੋਲਦਾ ਬਾਈ।
ਪੰਚਾਇਤੀ ਫੁੱਲ ਦਾ ਬੱਚਾ ਜੀ ਸਾਹਮਣੇ ਦੇਖ ਰਹੇ ਹੋ।
ਕੌਣ ਹੋਈ ਵੀ ਹੈ? ਆ ਜਾ।
ਲਓ ਜੀ, ਬਲਜਿੰਦਰ ਦਰਾਜ ਦਾ ਕਟਾਇਆ ਪੰਜਵੇਂ ਨੰਬਰ ਤੇ।
ਏਰੀਆ ਦਾ ਮਾਲ ਦਾ ਬੀਬੋ ਅਠਾਈ ਛੇ ਸੌ ਚਾਲੀ।
ਇਧਰ ਦੇਖੋ ਸਰ। ਵੀਰੇ, ਕਰੀ ਹੱਥ ਪਿੱਛੇ ਯਾਰ। Okay sir.
Next ਆ ਜਾਓ ਜੀ, ਪੰਦਰਾਂ ਸੌ ਉਨਾਨਵੇਂ ਮੋਦੀ ਦਾ। ਮਾਂ ਦਾ ਦੁੱਧ ਕਿੰਨਾ ਹੈ? ਵੈਰੀ ਗੁੱਡ, ਚੌਵੀ।
ਲੀਟਰ ਦੁੱਧ ਬਹੁਤ ਹੋ ਜਾਂਦਾ।
ਹਰਿਆਣੇ ਚ
ਬਾਹਰ ਰੁਕ ਜਾ, ਰੁਕ ਜਾ, ਇੱਥੇ ਰੁਕ ਰੁਕੋ, ਬਹੁਤ ਦੂਰ ਆ।
ਕੰਮੇ ਨੰਬਰ ਪੇ ਕਿਹੜਾ ਨੰਬਰ ਹੈ?
ਚੌਥਾ ਨੰਬਰ।
ਝੋਟਾ ਪਾਲਣਾ, ਪਹਿਲਵਾਨ ਪਾਲਣਾ ਇੱਕੋ ਜਿਹੇ ਹੀ ਹੁੰਦੇ ਆ।
ਹਾਂਜੀ, ਦੇਖੋ ਸਰ। Okay sir.
ਮਾਂ ਦਾ ਦੁੱਧ।
ਹਾਂਜੀ ਸਰ, ਦੇਖੋ। ਵੇਟ ਸਰ, ਦੇਖਿਓ। ਓਕੇ ਜੀ।
ਇਹ ਸਾਰੇ ਇਕੱਠੇ ਹੀ ਪਹਿਲੇ ਨੰਬਰ। ਐਮਐਨਐਫ ਦਾ ਬਹੁਤ ਬਹੁਤ ਵਧਾਈਆਂ ਵੀਰ। ਮਾਂ ਦਾ ਦੁੱਧ ਕਿੰਨਾ ਜੀ?
ਹਾਂਜੀ ਸਰ, ਹੋਏ ਨਾਲ ਇੱਕੀ ਲੀਟਰ ਸੀ ਵੀਰੇ।
ਬਾਈ ਜੀ, ਮਾਂ ਦਾ ਦੁੱਧ
ਹੋਏ। ਹਾਂਜੀ ਸਰ, ਦੇਖਿਓ। ਦੂਜੇ ਬਾਈ ਹੋ।
ਬਹੁਤ ਵਧੀਆ।
ਹਾਂਜੀ ਸਰ, ਦੇਖਿਓ।
ਐਮਨ ਤੇ ਬੱਚਾ ਆਇਆ ਦੂਜੇ ਨੰਬਰ ਤੇ, ਦੋ ਦੰਦ ਕਟਾਗਰੀ ਦੇ ਵਿੱਚ।
ਹੁਣ ਜੀ ਦੋ ਦਾ ਕੱਟਾ। ਉਹ ਲਿਆਓ ਜੀ ਟੈਗ, ਇੱਕ ਨੰਬਰ ਤੇ ਫੁੱਲ।
ਹਾਂਜੀ ਸਰ, ਹੋਏ ਨਾਲ। ਹਾਂਜੀ ਸਰ, ਦੇਖਿਓ। ਬਾਈ, ਹੋ ਜਾ ਪਿੱਛੇ ਨੂੰ, ਹੋ ਜਾ ਭਰਾ, ਪਿੱਛੇ ਨੂੰ ਆਇਆ ਯਾਰ। ਵੀਰੇ ਕਰੀ ਯਾਰ ਫੋਨ ਪਿੱਛੇ ਯਾਰ ਤੇਰਾ। ਬਾਈ ਜੀ, ਹੋਏ ਥੋੜਾ ਪਿੱਛੇ ਨੂੰ।
ਬਾਈ ਜੀ, ਕਿਹੜੇ ਬੰਦਾ ਹੈ? ਗੋਲੂ ਟੂ। ਗੋਲੂ ਟੂ ਨਰਿੰਦਰ ਸੈਕਟਰੀ ਦਾ। ਹਾਂਜੀ।
तो पहले नंबर पर आया जी बाजबुल पिंडारा से, 2 ਦੰਦ कैटेगरी में मुर्रा पहले नंबर पर आया।
ਆ ਦੂਜੇ ਨੰਬਰ ਤੇ ਆਏ ਜੀ।
ਲਓ ਜੀ, ਤੁਹਾਨੂੰ ਕਹਿ ਸਕਦੇ ਹਾਂ, ਇਹ ਆਇਆ ਆਪਣਾ ਦੂਜੇ ਨੰਬਰ ਤੇ, ਇਹ ਕਟਾ ਆਇਆ ਪਹਿਲੇ ਨੰਬਰ ਤੇ। ਤੁਹਾਨੂੰ ਬੈਕ ਤੇ ਦੋਵੇਂ ਕੱਟੇ ਵਿਖਾ ਰਹੇ ਆ, ਦੇਖ ਸਕਦੇ ਜੀ। ਫਰੇਮ ਦੇ ਵਿੱਚ ਫਿੱਟ ਕਰਨੇ ਔਖੇ ਹੋਏ ਆ, ਬਹੁਤ ਸ਼ਾਨਦਾਰ ਕੱਟੇ ਆ।
ਆ ਲੈ ਲਓ ਆਪੋ ਆਪਣੇ।
ਤੇ ਇਹਦੀ ਤੁਹਾਨੂੰ ਬੈਕ ਸਾਈਡ ਤੋਂ ਸਾਈਡ ਤੋਂ ਵਿਖਾ ਦਿੰਦੇ ਆ। ਤੇ ਜਿਹੜੇ ਵੀ ਨਵੇਂ ਜੁੜੇ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ। ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਧੰਨਵਾਦ ਜੀ।